ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ, ਅੱਜ 23 ਅਪ੍ਰੈਲ ਨੂੰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜੋ ਮੌਸਮੀ ਹਲਚਲ ਦਿਖਾਈ ਦੇ ਰਹੀ ਹੈ, ਉਹਦੇ ਬਾਰੇ ਇੱਕ ਛੋਟੀ ਜਿਹੀ ਵੀਡੀਓ ਹੈ, ਪੂਰੇ ਦਿਨ ਦੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਲਗਾਤਾਰ ਸਾਡੀ ਵੀਡੀਓ ਦੇਖ ਰਹੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਕਦੀ ਵੀ ਅਸੀਂ ਮੌਸਮ ਦੀ ਜਾਣਕਾਰੀ ਦੀ ਵੀਡੀਓ ਕੋਈ ਵੀ ਅਪਲੋਡ ਕਰੀਏ, ਤੁਹਾਡੇ ਤੱਕ ਮੌਸਮ ਦੀ ਜਾਣਕਾਰੀ ਮੌਕੇ ਸਿਰ ਪਹੁੰਚ ਸਕੇ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ। ਕਿਤੇ ਨਾ ਕਿਤੇ ਬੱਦਲੀ ਸਿਸਟਮ ਪੰਜਾਬ ਦੇ ਨੇੜੇ ਤੇੜੇ ਜੋ ਮੰਡਰਾ ਰਿਹਾ ਹੈ, ਉਹ ਸਵੇਰ ਵੇਲੇ ਤੋਂ ਹੀ ਪੰਜਾਬ ਦੇ ਵਿੱਚ ਐਂਟਰ ਕਰ ਜਾਵੇਗਾ ਤੇ ਕਿਤੇ ਨਾ ਕਿਤੇ ਉਹ ਅਸਰ ਦਿਖਾਉਣਾ ਸ਼ੁਰੂ ਕਰ ਦੇਵੇਗਾ ਪੰਜਾਬ ਦੇ ਵਿੱਚ ਸਵੇਰ ਤੋਂ ਹੀ। ਇਸ ਦਾ ਅਸਰ ਮੌਸਮ ਦਾ ਸਵੇਰ ਦੇ ਵੇਲੇ ਕਿਤੇ ਨਾ ਕਿਤੇ ਅੰਮ੍ਰਿਤਸਰ ਦੇ ਨੇੜੇ ਤੇੜੇ, ਤਰਨਤਾਰਨ ਪੱਟੀ ਏਰੀਆ ਤੇ ਹੋ ਸਕਦਾ ਹੈ ਥੋੜ੍ਹਾ ਬਹੁਤਾ ਗੁਰਦਾਸਪੁਰ ਦੇ ਨੇੜੇ ਤੇੜੇ ਵੀ ਇਹ ਆਪਣਾ ਅਸਰ ਸਵੇਰ ਦੇ 11-12 ਵਜੇ ਤੱਕ ਦਿਖਾਵੇਗਾ ਤੇ ਉੱਥੇ ਕਿਣਮਣ ਕਣੀ ਦੇ ਨਾਲ ਛਰਾਟੇਦਾਰ ਮੀਂਹ ਹੋਣ ਦੇ ਅਸਾਰ ਦਿਖਾਈ ਦੇ ਰਹੇ ਨੇ। ਦੁਪਹਿਰ ਦੇ ਵੇਲੇ ਥੋੜ੍ਹਾ ਬਹੁਤਾ ਇੱਕ ਮੌਸਮ ਸਾਫ਼ ਹੋਣ ਦੇ ਵਿੱਚ ਨੂੰ 1-2 ਘੰਟੇ ਲਈ ਸਾਫ਼ ਹੋ ਗਿਆ, ਪਰ ਕਿਤੇ ਨਾ ਕਿਤੇ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਇਹ 5 ਤੋਂ 6 ਘੰਟੇ ਹਨ ਜਿਨ੍ਹਾਂ ਦੇ ਵਿੱਚ ਇਹ ਸਿਸਟਮ ਦੁਬਾਰਾ ਤੋਂ ਫਿਰ ਐਕਟੀਵੇਟ ਹੋਵੇਗਾ, ਜਿਸ ਦੇ ਵਿੱਚ ਕਿ ਜਿਹੜਾ ਏਰੀਆ ਮਾਝੇ ਦਾ ਪਾਕਿਸਤਾਨ ਨੂੰ ਟੱਚ ਕਰਦਾ ਹੈ, ਉਹਦੇ ਵਿੱਚ ਲਗਭਗ ਅੰਮ੍ਰਿਤਸਰ, ਜਲੰਧਰ, ਉਸ ਤੋਂ ਇਲਾਵਾ ਤਰਨਤਾਰਨ ਪੱਟੀ, ਇਹ ਏਰੀਏ ਹਨ ਜਿਹੜੇ ਉਹ ਲਗਭਗ ਮੀਂਹ ਦੀ ਚਪੇਟ ਦੇ ਵਿੱਚ ਆਉਂਦੇ ਹੋਏ ਦਿਖਾਈ ਦੇ ਰਹੇ ਹਨ। ਉਸ ਤੋਂ ਇਲਾਵਾ ਅਗਰ ਮਾਲਵੇ ਦੀ ਬੈਲਟ ਦੀ ਗੱਲ ਕਰੀਏ, ਬਠਿੰਡੇ ਦੇ ਨਾਲ ਲੱਗਦੇ ਹੋਏ ਸ਼ਹਿਰ ਜਿਨ੍ਹਾਂ ਦੇ ਵਿੱਚ ਕਿ ਬਹੁਤ ਇੱਕ ਵੱਡਾ ਸਿਸਟਮ ਦੁਬਾਰਾ ਤੋਂ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ ਹੈ ਅਤੇ ਉਹ ਕਿਤੇ ਨਾ ਕਿਤੇ ਅਸਰ ਪਾਉਂਦਾ ਹੋਇਆ ਦਿਖਾਈ ਦੇਵੇਗਾ। ਉਸ ਤੋਂ ਇਲਾਵਾ ਸੈਂਟਰਲ ਪੰਜਾਬ ਦੀ ਗੱਲ ਕਰ ਲਈਏ ਤਾਂ ਲੁਧਿਆਣੇ ਦੇ ਨੇੜੇ ਤੇੜੇ ਲੱਗਦੇ ਸ਼ਹਿਰਾਂ ਦੇ ਵਿੱਚ ਇਹ ਕਿਤੇ ਨਾ ਕਿਤੇ ਮੁੜ ਤੋਂ ਦੁਬਾਰਾ ਤੋਂ ਐਕਟੀਵੇਟ ਹੋਵੇਗਾ ਅਤੇ ਕਿਤੇ ਨਾ ਕਿਤੇ 3 ਵਜੇ ਦੇ ਨੇੜੇ ਤੇੜੇ ਉਹਨਾਂ ਉੱਥੇ ਵੀ ਇਹ ਪੂਰੇ ਆਪਣੇ ਪੀਕ 'ਤੇ ਹੋਵੇਗਾ ਅਤੇ ਛਰਾਟੇਦਾਰ ਮੀਂਹ ਦੇ ਸਪੈਲ ਲੱਗ ਸਕਦੇ ਹਨ, ਹਨੇਰੀ ਝੱਖੜ ਝੁੱਲਣ ਦੇ ਪੂਰੇ ਪੂਰੇ ਅਸਾਰ ਬਣੇ ਹੋਏ ਨੇ। ਉਸ ਤੋਂ ਇਲਾਵਾ ਗੱਲ ਕਰੀਏ ਅਗਰ ਮਾਲਵੇ ਦੇ ਵਿੱਚ ਤਾਂ ਹੁਸ਼ਿਆਰਪੁਰ ਤੋਂ ਲੈ ਕੇ ਨੰਗਲ, ਇਹ ਏਰੀਏ ਦੇ ਵਿੱਚ ਇਸ ਦਾ ਅਸਰ ਜ਼ਿਆਦਾ ਦਿਖਾਈ ਦੇ ਰਿਹਾ ਹੈ। ਨੰਗਲ ਤੋਂ ਅੱਗੇ ਗੱਲ ਕਰੀਏ ਅਨੰਦਪੁਰ ਸਾਹਿਬ ਤੋਂ ਲੈ ਕੇ ਚੰਡੀਗੜ੍ਹ ਦੀ ਬੈਲਟ, ਜਿਹਦੇ ਵਿੱਚ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਰੋਪੜ, ਮੋਹਾਲੀ, ਕੁਰਾਲੀ ਅਤੇ ਮੋਰਿੰਡਾ ਵਰਗੇ ਸ਼ਹਿਰ ਆ ਜਾਂਦੇ, ਉਹਨਾਂ ਦੇ ਵਿੱਚ ਫਿਲਹਾਲ ਇਸ ਦਾ ਅਸਰ ਘੱਟ ਦਿਖਾਈ ਦੇ ਰਿਹਾ ਹੈ, ਪਰ ਕਿਣਮਣ ਕਣੀ ਤੋਂ ਗੁਰੇਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਸਿਸਟਮ ਜਿਹੜਾ ਪ੍ਰੀ ਮੌਨਸੂਨ ਸਿਸਟਮ ਹੈ, ਇਹ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਉੱਪਰ ਇੱਕੋ ਜਿਹਾ ਅਸਰ ਨਹੀਂ ਦਿਖਾਵੇਗਾ, ਪਰ ਕਿਤੇ ਨਾ ਕਿਤੇ ਹਲਕਾ ਫੁਲਕਾ ਛੱਡਦਾ ਹੋਇਆ ਮੀਂਹ ਕਿਤੇ ਨਾ ਕਿਤੇ ਪੈਂਦਾ ਰਹੇਗਾ। ਅਤੇ ਇਹ ਪ੍ਰੀ ਮੌਨਸੂਨ ਹੋਣ ਦੇ ਨਾਲ ਕਿਤੇ ਨਾ ਕਿਤੇ ਇਹ ਜਿਹੜੀ ਹਵਾਵਾਂ ਦੇ ਵਿੱਚ ਇੱਕੋ ਦਮ ਬਦਲਾਅ ਆਉਂਦਾ ਹੈ, ਇਹ ਅੱਧੇ ਪੌਣੇ ਘੰਟੇ ਜਾਂ 2 ਘੰਟੇ, ਮੈਕਸੀਮਮ ਡੇਢ ਘੰਟੇ ਦੇ ਵਿੱਚ ਵਿੱਚ ਇਹ ਆਪਣਾ ਕੰਮ ਕਰਕੇ ਮੌਸਮ ਦੁਬਾਰਾ ਤੋਂ ਸਾਫ਼ ਹੋਣ ਦੇ ਅਸਾਰ ਬਣ ਜਾਂਦੇ ਹਨ। ਅਤੇ ਇਹ ਸੀ ਅੱਜ ਦੀ ਰਿਪੋਰਟ। ਅਤੇ ਜਿਵੇਂ ਵੀ ਕੋਈ ਵੀ ਨਵੀਂ ਬੁਲੇਟਿਨ ਰਿਲੀਜ਼ ਹੁੰਦੀ ਹੈ ਮੌਸਮ ਵਿਭਾਗ ਵੱਲੋਂ, ਉਹ ਤੁਹਾਨੂੰ ਅਸੀਂ ਨਾਲ ਦੀ ਨਾਲ ਜਾਰੀ ਕਰ ਦੇਵਾਂਗੇ ਦੁਪਹਿਰ ਵੇਲੇ ਅਤੇ ਸ਼ਾਮ ਵੇਲੇ ਦੀ ਰਿਪੋਰਟ ਵਿੱਚ। ਅਤੇ ਉਹ ਵੀਡੀਓ ਦੇਖਣ ਦੇ ਲਈ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ, ਕਿਉਂਕਿ ਕਿਸਾਨ ਵੀਰਾਂ ਨੂੰ ਵਾਢੀ ਦਾ ਟਾਈਮ ਚੱਲ ਰਿਹਾ ਹੈ, ਉਹਨਾਂ ਨੂੰ ਸਾਡੀ ਜਾਣਕਾਰੀ ਦੀ ਲੋੜ ਬਣੀ ਰਹਿੰਦੀ ਹੈ ਅਤੇ ਜਾਣਕਾਰੀ ਤੁਹਾਡੇ ਤੱਕ ਉਦੋਂ ਹੀ ਪਹੁੰਚੇਗੀ ਜਦੋਂ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਵੇਗਾ, ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ ਅਤੇ ਆਲ ਨੋਟੀਫਿਕੇਸ਼ਨ ਔਨ ਕੀਤੀ ਹੋਣਗੀਆਂ, ਅਤੇ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰਾਂਗੇ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇਗੀ, ਤੁਸੀਂ ਮੌਸਮ ਦੀ ਜਾਣਕਾਰੀ ਮੌਕੇ ਸਿਰ ਲੈ ਕੇ ਲਾਹੇਵੰਦ ਹੋ ਸਕੋਗੇ। ਅਖੀਰ ਵਿੱਚ ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ।